ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ INSAF TV. ਤਾਂ ਇਸ ਵੇਲੇ ਦੀਆਂ ਖਬਰਾਂ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਗੁਰਦਾਸਪੁਰ ਦੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਨਗਰ ਕੌਂਸਲ ਦੇ ਸੁਪਰਡੈਂਟ ਅਸ਼ੋਕ ਕੁਮਾਰ ਦੀ ਅਗਵਾਈ ਦੇ ਵਿੱਚ ਪਤੰਗ ਅਤੇ ਡੋਰਾਂ ਵੇਚਣ ਵਾਲੀਆਂ ਦੁਕਾਨਾਂ ਦੇ ਉੱਪਰ ਅਚਨਚੇਤ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ ਕਈ ਚਾਈਨਾ ਡੋਰ ਵੇਚਣ ਤਾਂ ਬਰਾਮਦ ਨਹੀਂ ਹੋਈ, ਪਰ ਅਧਿਕਾਰੀਆਂ ਨੇ ਦੁਕਾਨਦਾਰਾਂ ਨੂੰ ਨਸੀਹਤ ਦਿੱਤੀ ਕਿ ਭੁੱਲ ਕੇ ਵੀ ਕੋਈ ਚਾਈਨਾ ਡੋਰ ਨਾ ਵੇਚੇ, ਜੇਕਰ ਕੋਈ ਵੇਚਦਾ ਨਜ਼ਰ ਆਇਆ ਤਾਂ ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ।
ਉੱਧਰ ਮਿਕਸ ਕਰਦੀ ਸਾਰੇ, ਉਹ ਸਾਜੀ ਸੂਜੀ ਪਾ ਕੇ ਨਾ।
ਉਹ ਵੀ ਧਾਗਾ ਹੀ ਆ, ਗੁੜ ਦੇ ਪਏ ਦਾ ਧਾਗਾ।
ਦੁਕਾਨ ਦਾ ਤੋਆ ਤੋਆ ਕਰ
ਹਾਂ ਹਾਂ, ਸ਼ਨੀਵਾਰ ਆਏ ਦੇ ਆ, ਪਿਛਲੇ ਸਾਲ ਫੜੋਦੇ ਨੇ ਜੀ।
ਉਹ ਵੇਖਦੀ ਉਹ ਮੰਗਦੀ ਹੁੰਦੀ
ਇਹ ਪਕਾਨੇ ਆ ਧਾਗਾ ਸਾਹਿਬ।
ਕੋਈ ਫਾਇਦਾ ਨਹੀਂ ਆ। ਇਹ ਤਾਂ ਲੱਭ ਹੀ ਲਈਦਾ, ਇੱਕ ਗੱਡੀ ਚੋਂ ਕੱਢ ਲਿਆਂਦੀ ਹੈ। ਜੇ ਕੱਢਣ ਤੇ ਆਏ ਤਾਂ ਫਿਰ ਲੱਭ ਹੀ ਲੈਣੀ। ਉਹਨੇ ਗੱਡੀ ਚੋਂ ਕਢਾ ਲਈ ਉਹਨੇ। ਉਹ ਤੇ ਤੂੰ ਛੱਡੋ ਗੱਲ, ਜਦੋਂ ਕਿਸੇ ਦੇ ਕਾਬੂ ਚ ਜਦੋਂ ਚੜ ਗਏ ਮਗਰ ਫਿਰ ਨਾ।
ਤਾਂ ਜ਼ਿਆਦਾਤਰ ਦੁਕਾਨਦਾਰ ਸਹਿਯੋਗ ਕਰਦੇ ਵੀ ਨਜ਼ਰ ਆਏ।
ਇਹ ਗਰਾਊਂਡ ਚ
ਭਾਜੀ ਵੇਚਿਆ ਹੀ ਨਹੀਂ ਦੁਕਾਨ ਤੇ, ਲਿਖ ਕੇ ਲਾਇਆ ਤੇ ਕਰਕੇ।
ਹੈਂ?
ਲਿਖ ਕੇ ਲਾਇਆ ਭਾਜੀ ਬਾਹਰ।
ਅੱਛਾ, ਜੇ ਕੋਈ ਬੱਚਾ ਆਉਂਦਾ ਉਹਨੂੰ ਕੀ ਮੋਟੀਵੇਟ
ਇਹੋ ਭਾਜੀ ਦੇਈਦੀ ਆ।
ਮੰਗਦੇ ਆ ਸਾਰੇ।
ਸਾਰੇ ਮੰਗਦੇ ਭਾਜੀ, ਜੇਬ 'ਚ ਪਾ ਕੇ ਉਹਨੇ ਦੇ ਦਿੱਤਾ।
ਨਹੀਂ।
ਦੁਕਾਨਦਾਰ ਨੂੰ ਲੱਗਦਾ ਨਾ, ਚੜਾਉਣ ਵਾਲੇ ਨੂੰ ਵੇਖਿਆ ਵਾ,
ਹਾਂ, ਪਿੱਛੇ ਆ। ਉਹ ਤੁਹਾਡਾ ਆਵਾਜ਼ ਨਾ ਕਰੋ। ਇਹ ਕਾਰਵਾਈ ਤੁਹਾਡੇ ਤੋਂ ਹੁੰਦੀ ਹੈ। ਇਹ ਕਾਰਨ ਕਰਕੇ ਮੋਟੀਵੇਟ ਕਰੋ ਕਿ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਇਹ ਤੁਹਾਡੀ ਸੇਫਟੀ ਲਈ ਆ, ਬੱਚਿਆਂ ਦੀ ਨਹੀਂ ਸਮਝ ਆਉਂਦਾ। ਹੁਣ ਇਹ ਤੁਹਾਡਾ ਬੱਚਾ।
ਇਹ ਮੁੰਡਾ ਕੁੜੀਆਂ ਲੈਣ ਆਇਆ ਵੇਚ ਰਿਹਾ, ਵੀ ਵੇਚ ਰਿਹਾ।
ਇਹ ਕਾਰਨ ਕਰਕੇ ਜੇ
ਉਹ ਯਾਰ ਤੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਕੀ ਬੱਚੇ ਆ, ਉਹ ਤਾਂ ਯੂਜ਼
ਮਾੜਾ ਜਿਹਾ।
ਗੁੱਡ।
ਇੱਥੇ ਚਾਈਨਾ ਡੋਰ ਨਹੀਂ ਮਿਲਦੀ।
ਠੀਕ। ਅੰਦਰ ਤੁਹਾਡਾ ਗੋਡਾਊਨ ਕਿੱਥੇ? ਦੇਖੋ, ਗੋਡਾਊਨ ਪਰਲੇ ਬੰਨੇ ਕਿੱਦਾਂ? ਆਓ ਗੋਡਾਊਨ ਹੀ ਚੈੱਕ ਕਰਾਓ। ਆ ਵੇਖੋ ਕਾਕੇ ਇੱਧਰ।
ਕੋਟਨਾ ਭਾਜੀ, ਕੋਟਨਾ।
ਥੋੜਾ ਭਾਜੀ, ਸਾਰੀ ਜਿਹੜੀ ਮਰਜ਼ੀ ਕਰੋ, ਸਾਰੀ ਕਾਟਨ ਹੈ।
ਉਹ ਵੀ ਕਾਟਨ ਉੱਪਰ ਵੀ।
ਹਾਂਜੀ ਹਾਂਜੀ ਭਾਜੀ, ਆਹ ਸਾਰਾ ਹੋਰ ਭਾਜੀ ਇੱਕ ਦੇਖੋ।
ਚਲ ਗੋਡਾਊਨ ਚੈੱਕ ਕਰ।
ਕਰਾ ਦਿਓ। ਆ ਜਾਓ।
ਗੋਡਾਊਨ ਚੈੱਕ ਕਰੋ।
ਚਲੋ ਚਲੋ, ਮੈਂ ਜਿਹੜਾ ਕੰਮ ਭਾਜੀ ਕਰਨਾ ਕੀ ਹੈ ਸਰ? ਉੱਪਰ ਵੇਖ ਲਓ, ਨਹੀਂ ਹੈਗਾ ਯਾਰ, ਕਿਹੜਾ ਕੰਮ ਤੁਸੀਂ ਮਨਾ ਕਰ ਲਿਆ। ਕਾਟਨ ਦੀ ਡੋਰ ਨਹੀਂ ਲਿਆ ਕੇ ਕੱਲ੍ਹ ਹੀ ਰੱਖਣੀ ਭਾਜੀ।
ਹੈਂ?
ਕਾਟਨ ਦੀ ਡੋਰ ਲਿਆ ਕੇ ਰੱਖੀ ਸਾਰੀ।
ਓਕੇ।
ਕੋਈ ਚੱਕਰ ਨਹੀਂ, ਤੁਸੀਂ ਵੇਖ ਲਓ ਭਾਵੇਂ, ਚੈੱਕ ਕਰ ਲਓ, ਕੋਈ ਗੱਲ ਨਹੀਂ।
ਤੁਹਾਡੀ ਗੱਡੀ ਕਿੱਥੇ ਉਹਨਾਂ ਦੇ ਬਲੈਕ?
ਹਾਂਜੀ, ਮੇਰੀ ਕਾਰ।
ਚਲੋ ਦੇਖੋ ਜੀ, ਸਾਡਾ ਮੇਨ ਤੁਹਾਨੂੰ ਸੁਚੇਤ ਕਰਨ ਦਾ ਮਤਲਬ ਇਹੀ ਹੈ ਵੀ ਹਾਂ, ਅਗਰ ਸਾਡੀ ਰੇਡ ਦੇ ਦੌਰਾਨ ਕਿਤੇ ਪਾਇਆ ਗਿਆ ਤਾਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ।
ਜਿਹੜਾ ਕੰਮ ਗਲਤ ਕਰਨਾ ਨਹੀਂ।
ਆਪ ਤੁਹਾਨੂੰ ਇਹੋ ਗੱਲ। ਬਿਲਕੁਲ ਜੀ, ਅਸੀਂ ਇਹ ਲਗਾਤਾਰ ਸਾਡੀ ਮੁਹਿੰਮ ਜਿਹੜੀ ਆ, ਅਸੀਂ ਗਾਹੇ ਬਗਾਹੇ ਵੀ ਰੇਡ ਮਾਰਾਂਗੇ, ਸ਼ਾਮ ਨੂੰ, ਸਵੇਰੇ, ਜਦੋਂ ਵੀ ਸਾਡੇ। ਹੁਣ ਸਾਡਾ ਧਿਆਨ ਜਿਹੜਾ ਬੱਚਿਆਂ ਵੱਲ ਹੋ ਗਿਆ ਵੀ ਇਹ ਬੱਚੇ ਪਤਾ ਲੱਗ ਸਕੇ ਵੀ ਬੱਚੇ ਲਿਆਣ ਕਿੱਥੋਂ ਡੇ ਇਹ ਚੀਜ਼। ਦੁਕਾਨਾਂ ਉੱਤੇ ਅਸੀਂ ਲਗਾਤਾਰ ਰੇਡ ਮਾਰ ਰਹੇ ਹਾਂ। ਕੁਝ ਬੱਚਿਆਂ ਤੋਂ ਸਾਨੂੰ ਪਤਾ ਲੱਗਾ ਵੀ ਇਸ ਜਗ੍ਹਾ ਦੇ ਉੱਤੋਂ ਕਿਤੋਂ ਸੇਲ ਹੋ ਰਹੀ ਆ, ਪਰ ਇਹ ਸਾਨੂੰ ਅਜੇ ਪੁਖਤਾ ਕੋਈ ਸਬੂਤ ਨਹੀਂ ਲੱਗਾ। ਜਦੋਂ ਸਾਨੂੰ ਪੁਖਤਾ ਸਬੂਤ ਲੱਗਾ ਤੇ ਉਹ ਅਸੀਂ ਪਬਲਿਕਲੀ ਵੀ ਉਹਦਾ ਤੁਹਾਨੂੰ ਮੀਡੀਆ ਰਾਹੀਂ ਵੀ ਉਸੇ ਵਕਤ ਸੂਚਿਤ ਕਰਾਂਗੇ ਤੇ ਪੁਲਿਸ ਵਿਭਾਗ ਨੂੰ ਉਸੇ ਵਕਤ ਉਹਦੇ ਖਿਲਾਫ FIR ਲਈ ਕਰਾਂਗੇ ਜ਼ਰੂਰ।
ਕਿੰਨੀਆਂ ਕੁ ਦੁਕਾਨਾਂ ਰੇਡ ਕੀਤੀ ਗਈ?
ਅੱਜ ਅਸੀਂ ਤਿੰਨ ਚਾਰ ਦੁਕਾਨਾਂ ਤੇ ਰੇਡ ਕੀਤੀ, ਬਾਕੀ ਵਿੱਚ ਇੱਕ ਦੋ ਤੇ ਹੋਰ ਕਰਾਂਗੇ ਤੇ ਅਸੀਂ ਲਗਾਤਾਰ ਜਿਹੜੀ ਆਪਣੀ ਟੀਮ ਜਿਹੜੀ ਆ, ਇਹ ਇਸੇ ਕੰਮ ਲਈ ਲੱਗੀ ਹੋਈ।
ਹਨੇਰੇ ਸਵੇਰੇ ਭਾਈ ਕੁਝ ਲੋਕ ਵੇਚ ਰਹੇ, ਮਹਿੰਗੇ ਰੇਟਾਂ ਤੇ ਕਹਿੰਦੇ ਵੇਚ ਰਹੇ ਆ।
ਮੈਂ ਕਿਹਾ ਜੀ, ਅਸੀਂ ਇੱਕ ਇੱਕ ਬੰਦੇ ਦੀ ਡਿਊਟੀ ਲਾਤੀ ਹੈ ਵੀ ਤੁਸੀਂ ਆਪਣੇ ਲੈਵਲ ਦੇ ਉੱਤੇ ਹੀ ਪਤਾ ਕਰੋ ਵੀ ਕਿਸੇ ਤਰੀਕੇ ਨਾਲ ਸਾਨੂੰ ਕੋਈ ਬੰਦਾ ਟਰੇਸ ਹੋ ਗਿਆ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਅੱਜ ਰੇਡ ਦੌਰਾਨ ਕੋਈ ਪਤਾ ਲੱਗਾ ਕੋਈ ਹੋਇਆ?
ਨਹੀਂ। ਨਹੀਂ, ਅਜੇ ਅਸੀਂ ਚਾਰ ਪੰਜ ਦੁਕਾਨਾਂ ਚੈੱਕ ਕੀਤੀਆਂ ਆ ਤੇ ਅਜੇ ਕੋਈ ਧਿਆਨ 'ਚ ਨਹੀਂ ਆਇਆ, ਪਰ ਜੇਕਰ ਕੋਈ ਸ਼ਹਿਰ ਦੇ ਵਿੱਚ ਵਿਕਦਾ ਪਾਇਆ ਗਿਆ ਤੇ ਜਲਦੀ ਅਸੀਂ ਉਹ ਜਿਹੜਾ ਉਹਦਾ ਨਾਮ ਵੀ ਨਸ਼ਰ ਕਰਾਂਗੇ ਔਰ ਉਹਦੇ ਖਿਲਾਫ ਜਿਹੜੀ ਪੁਲਿਸ ਕਾਰਵਾਈ ਵੀ ਕਰਾਂਗੇ।
ਦੁਕਾਨਦਾਰਾਂ ਨੂੰ ਕੀ ਅਵੇਅਰਨੈਸ ਕੀਤੀ ਜਾ?
ਦੁਕਾਨਦਾਰਾਂ ਨੂੰ ਇਹ ਅਵੇਅਰਨੈਸ ਕੀਤੀ ਹੈ ਵੀ ਜੇਕਰ ਕੋਈ ਤੁਹਾਡੇ ਕੋਲ ਬੱਚਾ ਜਾਂ ਕੋਈ ਆਉਂਦਾ, ਉਹਨੂੰ ਜਿਹੜਾ ਸੁਚੇਤ ਕੀਤਾ ਜਾਵੇ, ਉਹਨੂੰ ਮੋਟੀਵੇਟ ਕਰੋ ਵੀ ਇਹ ਜਿਹੜਾ ਆ ਕਿਸੇ ਵੀ ਤਰੀਕੇ ਨਾਲ ਸਿਹਤ ਦੇ ਪੱਖੋਂ, ਪਸ਼ੂ ਪੰਛੀਆਂ ਦੇ ਪ੍ਰਤੀ, ਉਹ ਸਰੀਰ ਦੇ ਪ੍ਰਤੀ ਬਹੁਤ ਮਾੜੀ ਚੀਜ਼ ਆ, ਇਸ ਕਾਰਨ ਇਹ ਡੋਰ ਦੀ ਵਰਤੋਂ ਨਾ ਕਰਨ।
ਕੀ ਜੁਰਮਾਨਾ ਰੱਖਿਆ ਗਿਆ ਦੁਕਾਨ?
ਇਹਦੇ ਵਿੱਚ ਜੁਰਮਾਨਾ ਜਿਹੜਾ, ਉਹਦੇ ਵਿੱਚ 1 ਲੱਖ ਰੁਪਏ ਜੁਰਮਾਨਾ ਤੇ 5 ਸਾਲ ਦੀ ਕੈਦ।
ਜੇ ਕੋਈ ਬੱਚਾ ਕੋਈ ਚੜਾਉਂਦਾ ਫੜਿਆ ਜਾਏ?
ਬਿਲਕੁਲ, ਉਹਦੇ ਉੱਤੇ ਵੀ ਜੋ ਪ੍ਰੋਵੀਜ਼ਨ ਐਕਟ ਦੇ ਮੁਤਾਬਕ ਉਹ ਬਣਦੀ ਕਾਨੂੰਨੀ ਕਾਰਵਾਈ ਹੋਊ।
ਠੀਕ ਹੈ।
ਤਾਂ ਜਿੱਥੇ ਨਗਰ ਕੌਂਸਲ ਵੱਲੋਂ ਅੱਜ ਪਤੰਗ ਵੇਚਣ ਵਾਲੀਆਂ ਕੁਝ ਦੁਕਾਨਾਂ ਤੇ ਬਾਜ਼ਾਰ ਅੰਦਰ ਅਚਨਚੇਤ ਛਾਪੇਮਾਰੀ ਕੀਤੀ ਗਈ, ਤਾਂ ਜਿੱਥੇ ਕਈ ਦੁਕਾਨਦਾਰਾਂ ਨੇ ਸਹਿਯੋਗ ਕੀਤਾ ਤੇ ਕਈ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਜਿਹੜਾ ਆ ਚਾਈਨਾ ਡੋਰ ਨਾ ਵੇਚੀ ਜਾਏ, ਜੇਕਰ ਕੋਈ ਵੇਚਦਾ ਫੜਿਆ ਗਿਆ ਤਾਂ ਉਸ ਤੋਂ ਜੁਰਮਾਨਾ ਵੀ ਪਾਇਆ ਜਾਏਗਾ, ਕਾਰਵਾਈ ਵੀ ਕੀਤੀ ਜਾਏਗੀ, ਤਾਂ ਉਸ ਦਾ ਨਾਮ ਵੀ ਨਸ਼ਰ ਕੀਤਾ ਜਾਵੇਗਾ। ਤਾਂ ਨਗਰ ਕੌਂਸਲ ਵੱਲੋਂ ਕੀਤੀ ਗਈ ਕਾਰਵਾਈ ਤੁਹਾਨੂੰ ਕਿੱਦਾਂ ਲੱਗਦੀ ਹੈ, ਆਪਣੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ। ਤਾਂ ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ। ਦੋਸਤੋ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਖਬਰਾਂ ਸੰਬੰਧੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਲਈ 24 ਘੰਟੇ ਹਾਜ਼ਰ ਹੈ। ਤਾਂ ਦੇਖਦੇ ਰਹੋ INSAF TV. ਜੈ ਹਿੰਦ ਦੋਸਤੋ, ਧੰਨਵਾਦ।